ਗੱਲਾਂ ਦੋ ਨੇ ਬਾਜਵਾ ਸਾਹਿਬ, ਸਮਝ ਲਓ ਚੰਗੀ ਤਰ੍ਹਾਂ ਪੰਜਾਬੀ ਦੇ ਵਿੱਚ, ਤੀਜੀ ਗੱਲ ਹੀ ਨਹੀਂ ਹੈਗੀ। ਗੱਲ ਇੱਕ, ਜਾਂ ਤਾਂ ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ, ਜਿਹੋ ਜੀ ਹੈਗੀ, ਜਿੱਥੋਂ ਹੈਗੀ, ਜਿੰਨੀ ਹੈਗੀ, ਉਹ ਚੁੱਪ ਕਰਕੇ ਪੰਜਾਬ ਪੁਲਿਸ ਨੂੰ ਉਹਦੀ ਇਨਫੋਰਮੇਸ਼ਨ ਦੇ ਦਿਓ, ਨੰਬਰ ਇੱਕ। ਨਹੀਂ, ਜੇ ਨਹੀਂ ਹੈਗੀ ਤਾਂ ਭਾਈ ਮੀਡੀਆ ਦੇ ਸਾਹਮਣੇ ਔਰ ਪੰਜਾਬ ਦੇ ਸਾਹਮਣੇ ਖੜੇ ਹੋ ਕੇ ਕਹਿ ਦਿਓ ਵੀ ਮੈਂ ਲਾਏ ਕੰਨਾਂ ਨੂੰ ਹੱਥ, ਮੈਂ ਤਾਂ ਝੂਠ ਬੋਲ ਬੈਠਿਆ। ਤੇ ਫਿਰ ਝੂਠ ਫੈਲਾਉਣ ਦੀ ਕੋਸ਼ਿਸ਼ ਕਿਉਂ ਕਰਦੇ ਨੇ? ਉਹਦੀ ਮਾਫੀ ਮੰਗ ਲੈਣਾ। ਗੱਲਾਂ ਦੋ ਹੀ ਨੇ, ਤੀਜੀ ਤਾਂ ਗੱਲ ਹੀ ਨਹੀਂ ਹੈਗੀ ਇਸ 'ਚ। ਉਹ ਤਾਂ ਪੁੱਛੇ, ਉਹ ਤਾਂ ਪੁਲਿਸ ਪੁੱਛ ਹੀ ਲਊਗੀ। ਕੀ ਗੱਲ? ਇੱਕ ਮਿੰਟ, ਇੱਕ ਮਿੰਟ, ਉਹ ਤਾਂ ਪੁਲਿਸ ਚੱਲੀ ਹੈ, ਉਹ ਤਾਂ ਪੁਲਿਸ ਆਪਦੀ ਕਾਰਵਾਈ ਕਰੂਗੀ। ਕੀ ਗੱਲ? ਮੇਰਾ ਐਜ਼ ਇੱਕ ਪਾਰਟੀ ਪ੍ਰਧਾਨ ਹੋਣ ਦੇ ਨਾਤੇ, ਜਾਂ ਪਾਰਟੀ ਪ੍ਰਧਾਨ ਵੀ ਛੱਡ ਦੋ, ਇੱਕ ਪੰਜਾਬੀ ਹੋਣ ਦੇ ਨਾਤੇ ਜਾਂ ਤੁਹਾਡਾ ਉਹ ਕੀ ਪਤਾ, ਕੀ ਪਤਾ ਭਾਈ ਸਾਹਿਬ, ਉਹ ਬੰਬ ਬੱਤੀ ਬੰਬਾਂ ਚੋਂ ਕਿਹੜਾ ਬੰਬ ਮੇਰੇ ਤੇ ਚੱਲਣਾ, ਕਿਹੜਾ ਤੁਹਾਡੇ ਤੇ ਚੱਲਣਾ, ਕਿਹੜਾ ਤਿੰਨ ਕਰੋੜ ਪੰਜਾਬੀਆਂ ਚੋਂ ਕਿਹਦਾ ਟਾਰਗੇਟ, ਕੌਣ ਹੈ ਉਹਦੇ ਟਾਰਗੇਟ ਤੇ। ਕੀ ਗੱਲ, ਇਹ ਆਪਣਾ ਸਾਰਿਆਂ ਦਾ ਫਰਜ਼ ਨਹੀਂ ਬਣ ਜਾਂਦਾ ਹੈਗਾ? ਬਾਜਵਾ ਸਾਹਿਬ ਤੋਂ ਤਾਂ ਸੋਰਸ ਪੁੱਛੀਏ।
ਪਰ ਕਹਿੰਦੇ ਅੱਜ ਅੱਜ ਜਾਵਾਂਗਾ, ਪੁਲਿਸ ਸਟੇਸ਼ਨ ਜਾਵਾਂਗਾ, ਥਾਣੇ ਦੇ ਜਾ ਕੇ ਮੈਂ
ਤੇ ਫਿਰ ਧਰਨਾ ਕਾਹਨੂੰ ਰੱਖਿਆ? ਫਿਰ ਹਾਈ ਕੋਰਟ ਕਾਹਨੂੰ ਤੁਰੇ ਫਿਰਦੇ ਨੇ? ਜਾਣ, ਜਾ ਕੇ ਦਸ ਦਿਨ, ਗੱਲ ਮੁੱਕੀ। ਅੱਜ ਹਾਈ ਕੋਰਟ ਵੀ ਗਏ ਨੇ ਉਹ, ਠੀਕ ਹੈ ਨਾ?
ਸਾਈਬਰ ਕ੍ਰਾਈਮ ਥਾਣੇ ਜਾਓਗੇ ਜਾਂ ਉਹਨਾਂ ਦੇ ਘਰ ਜਾਓਗੇ? ਦੋ ਵਜੇ ਉਹਨਾਂ ਨੇ ਜਾਣਾ ਉੱਥੇ ਥਾਣੇ।
ਅਸੀਂ ਅਸੀਂ ਸਾਈਬਰ ਕ੍ਰਾਈਮ ਥਾਣੇ ਕੀ ਕਰਨਾ? ਅਸੀਂ ਤਾਂ ਘਰ ਨੂੰ ਜਾਵਾਂਗੇ ਉਹਨਾਂ ਦੇ।
ਉਹ ਤਾਂ ਦੋ ਵਜੇ ਉੱਥੇ ਥਾਣੇ ਚਲੇ ਗਏ ਜੀ।
ਆ ਕੋਈ ਗੱਲ ਨਹੀਂ, ਫਿਰ ਮੁੜ ਕੇ ਤਾਂ ਆਉਣਗੇ, ਘਰੇ ਆਉਣਗੇ।
ਅਮਨ ਜੀ, ਕਰ ਰਹੇ ਨੇ ਐਫ I R ਰੱਦ ਕੀਤੀ ਜਾਏ, ਹਾਈ ਕੋਰਟ ਵੀ ਉਹਨਾਂ ਨੇ ਪਟੀਸ਼ਨ ਫਾਈਲ ਕਰ।
ਹਾਂ ਹਾਂ, ਤੇ ਸੋਰਸ ਸੋਰਸ ਆਫ ਇਨਫੋਰਮੇਸ਼ਨ ਦਸ ਦਿਨ ਰੱਦ ਹੋ ਜੂਗੀ। ਪੁਲਿਸ ਦਾ ਕੰਸਰਨ ਕੀ ਹੈ? ਪੁਲਿਸ ਦੀ ਐਫ ਆਈ ਆਰ ਦੇ ਵਿੱਚ ਕੀ ਹੋਊਗਾ? ਪੁਲਿਸ ਦਾ ਕੰਸਰਨ ਇਹ ਹੋਊਗਾ ਕਿ ਜੀ ਇੱਕ ਬੰਦੇ ਨੇ ਮੀਡੀਆ ਚੈਨਲ ਦੇ ਉੱਪਰ ਬੈਠ ਕੇ ਆਹ ਗੱਲ ਕਹੀ, ਅਸੀਂ ਉਹਨਾਂ ਕੋਲੋਂ ਸੋਰਸ ਆਫ ਇਨਫੋਰਮੇਸ਼ਨ ਪੁੱਛਣਾ ਚਾਹ ਰਹੇ ਹਾਂ, ਉਹ ਸਾਡਾ ਸਾਥ, ਲਾਅ ਐਨਫੋਰਸਿੰਗ ਏਜੰਸੀਜ਼ ਦਾ ਸਾਥ ਨਹੀਂ ਦੇ ਰਹੇ ਹੈਗੇ। ਆਹੀ ਕੁਝ ਲਿਖਿਆ ਹੋਊਗਾ ਐਫ ਆਈ ਆਰ 'ਚ। ਉਹ ਦਸ ਦਿਨ ਕੋਆਪਰੇਟ ਕਰ ਦੇਣ, ਜਦੋਂ ਪੁਲਿਸ ਦੀ ਤਸੱਲੀ ਹੋ ਜੂ, ਆਪੇ ਪਰਚਾ ਕੈਂਸਲ ਹੋ ਜੂਗਾ।
ਐਲੀਗੇਸ਼ਨ ਲਾ ਰਹੇ ਨੇ
ਕਾਹਦੀ ਧੱਕੇਸ਼ਾਹੀ? ਕਾਹਦੀ ਧੱਕੇਸ਼ਾਹੀ?
ਕਹਿੰਦੇ ਆਵਾਜ਼ ਨਹੀਂ ਦਬਾਉਣ ਦੀ ਸਾਡੀ ਕੋਸ਼ਿਸ਼।
ਨਹੀਂ, ਆਵਾਜ਼ ਜੇ ਹੁਣ ਗੱਲਾਂ ਹੀ ਪੁੱਠੀਆਂ ਕਰਨਗੇ ਉਹ, ਤੇ ਫਿਰ ਆਵਾਜ਼ ਤਾਂ ਆਪੀ ਮੈਂ ਥੋੜਾ ਦਬਾਉਣਾ ਹੈ ਜਾਂ ਪੁਲਿਸ ਨੇ ਥੋੜਾ ਦਬਾਉਣਾ ਹੈ। ਗੱਲ ਉਹਨਾਂ, ਦੇਖੋ ਮੇਰੀ ਗੱਲ ਸਮਝੋ ਇੱਕ ਮਿੰਟ, ਇਹਦੇ ਵਿੱਚ ਜੇ ਗੱਲ ਉਹਨਾਂ ਨੇ ਆਪ ਛੇੜੀ ਹੈ ਤੇ ਕਿਸੇ ਤਣ ਪੱਤਣ ਤਾਂ ਲਾਉਣ, ਕਿਸੇ ਸਿਰੇ ਤਾਂ ਲਾਉਣ, ਅੱਧ ਵਿਚਾਲੇ ਛੱਡ ਕੇ ਤਾਂ ਭੱਜ ਨਹੀਂ ਸਕਦੇ ਹੈਗੇ। ਗੱਲਾਂ ਦੋ ਨੇ ਬਾਜਵਾ ਸਾਹਿਬ, ਸਮਝ ਲਓ ਚੰਗੀ ਤਰ੍ਹਾਂ ਪੰਜਾਬੀ ਦੇ ਵਿੱਚ, ਤੀਜੀ ਗੱਲ ਹੀ ਨਹੀਂ ਹੈਗੀ। ਗੱਲ ਇੱਕ, ਜਾਂ ਤਾਂ ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ, ਜਿਹੋ ਜੀ ਹੈਗੀ, ਜਿੱਥੋਂ ਹੈਗੀ, ਜਿੰਨੀ ਹੈਗੀ, ਉਹ ਚੁੱਪ ਕਰਕੇ ਪੰਜਾਬ ਪੁਲਿਸ ਨੂੰ ਉਹਦੀ ਇਨਫੋਰਮੇਸ਼ਨ ਦੇ ਦਿਓ, ਨੰਬਰ ਇੱਕ। ਨਹੀਂ, ਜੇ ਨਹੀਂ ਹੈਗੀ ਤਾਂ ਭਾਈ ਮੀਡੀਆ ਦੇ ਸਾਹਮਣੇ ਔਰ ਪੰਜਾਬ ਦੇ ਸਾਹਮਣੇ ਖੜੇ ਹੋ ਕੇ ਕਹਿ ਦਿਓ ਵੀ ਮੈਂ ਲਾਏ ਕੰਨਾਂ ਨੂੰ ਹੱਥ, ਮੈਂ ਤਾਂ ਝੂਠ ਬੋਲ ਬੈਠਿਆ। ਤੇ ਫਿਰ ਝੂਠ ਫੈਲਾਉਣ ਦੀ ਕੋਸ਼ਿਸ਼ ਕਿਉਂ ਕਰਦੇ ਨੇ? ਉਹਦੀ ਮਾਫੀ ਮੰਗ ਲੈਣਾ। ਗੱਲਾਂ ਦੋ ਹੀ ਨੇ, ਤੀਜੀ ਤਾਂ ਗੱਲ ਹੀ ਨਹੀਂ ਹੈਗੀ ਇਸ 'ਚ।
ਧਰਨੇ ਨੂੰ ਵੀ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੁਹਾਡੇ ਵਿਧਾਇਕ ਤੇ ਈਡੀ ਦੀ ਰੇਡ ਹੋਈ ਅੱਜ ਸਵੇਰੇ, ਮੋਹਾਲੀ ਦੇ ਵਿਧਾਇਕ ਜਿਹੜੇ ਕੁਲਵੰਤ ਸਿੰਘ, ਉਹਨਾਂ ਦੇ ਘਰ ਈਡੀ ਦੀ ਰੇਡ ਚੱਲ ਰਹੀ ਹੈ।
ਨਹੀਂ, ਇਹ ਤਾਂ ਫਿਰ ਇਹ ਤਾਂ ਫਿਰ ਦੇਖੋ ਇਸ ਤਰ੍ਹਾਂ ਨਾ, ਫਿਰ ਬਾਜਵਾ ਬਾਜਵਾ ਤੇ ਭਾਜਪਾ ਵਾਲੀ ਗੱਲ ਮਿਲਦੀ ਜਾਂਦੀ ਹੈ ਵੀ ਅਸੀਂ ਉਹਨਾਂ ਦੇ ਘਰ ਨੂੰ ਚੱਲੇ ਤੇ ਈਡੀ ਸਾਡੇ ਵਿਧਾਇਕ ਦੇ ਘਰ ਨੂੰ ਚੱਲੀ ਹੈ। ਫਿਰ ਤਾਂ ਬਾਜਵਾ ਤੇ ਭਾਜਪਾ ਵਾਲੀ ਗੱਲ ਵੀ ਸਹੀ ਹੁੰਦੀ ਲੱਗਦੀ ਹੈ ਮੈਨੂੰ।